ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਵੋਟ ਪੋਲ ਕਰਨ ਆਏ ਹੋ।
ਦੇਖੋ, ਮੈਂ ਆਪਣੀ ਵੋਟ ਪੋਲ ਕੀ- ਅ, ਪੋਲ ਕੀਤੀ ਹੈ ਔਰ ਇਹ ਜਿਹੜਾ ਸਾਨੂੰ ਵੋਟ ਦਾ ਹੱਕ ਦਿੱਤਾ ਹੈ, ਆਜ਼ਾਦੀ ਆਜ਼ਾਦੀ ਦੇ ਵਿੱਚ ਭਗਤ ਸਿੰਘ, ਸ਼ਹੀਦ ਲਾਜਪਤ ਰਾਏ ਔਰ ਸਾਰੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅੱਜ ਦਾ ਡੈਮੋਕ੍ਰੇਸੀ ਕੰਟਰੀ ਹੈ। ਮੈਂ ਜਿਸ ਪਾਰਟੀ ਦਾ ਉਮੀਦਵਾਰ, ਜਨਤਾ ਪਾਰਟੀ ਦਾ, ਉਹ ਪੋਲਿਟਿਕ ਦੁਨੀਆ ਦੀ ਪਾਰਟੀ ਹੈ ਔਰ ਅੱਜ ਲੋਕਾਂ ਦਾ ਸਮਰਥਨ ਔਰ ਜਿਹੜਾ ਉਤਸ਼ਾਹ ਹੈ ਉਹ ਬ- ਕਿਉਂ ਬੈਲਟ ਤੇ ਪਹਿਲਾਂ ਜਿਹੜੇ ਸੀਗੇ ਉਹ ਸਿਰਫ ਰਾਜਨੀਤੀ ਕੀਤੀ ਹੈ, ਲੇਕਿਨ ਅਸੀਂ ਵਿਕਾਸ ਦੀ ਰਾਜਨੀਤੀ ਕਰ ਰਹੇ ਹਾਂ, ਲੋਕਾਂ ਦੇ ਹਿੱਤ ਦੀ ਰਾਜਨੀਤੀ ਕਰ ਰਹੇ ਹਾਂ ਔਰ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਜਿਹੜਾ ਸਾਡਾ ਨਾਅਰਾ ਹੈ ਇਸ ਬਾਰ ਚਾਰ ਸੌ ਪਾਰ, ਉਹ ਜਿਹੜਾ ਹੈ ਕਾਮਯਾਬ ਰਹੇਗਾ। ਇਹ ਸੀਟ ਅਸੀਂ ਬਹੁਤ
ਕੀ ਵਿਜ਼ਨ ਲੈ ਕੇ ਇਸ ਵਾਰੀ ਉਤਰੇ ਹੋ ਤੁਸੀਂ ਇਸ ਵਾਰ?
ਜਨ ਇਹ ਵਿਜੇ ਇਸ ਹਲਕੇ ਉਹਨਾਂ ਨੂੰ ਦਿਆਂਗੇ, ਹੁਸੈਨੀ ਵਾਲਾ ਬਾਰਡਰ ਖੋਲਾਂ, ਮੈਡੀਕਲ ਕਾਲਜ ਲਿਆਵਾਂਗੇ। ਇਹ ਸਾਡੇ ਮੇਨ ਮੁੱਦੇ ਹੈਗੇ ਨੇ। ਇਸ ਤੋਂ ਇਲਾਵਾ ਜਿਹੜੇ ਹੋਰ ਡਿਵੈਲਪਮੈਂਟ ਦੇ ਬਾਰਡਰ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਰਾਏ ਸਿੱਖ ਬਰਾਦਰੀ ਨੂੰ ਅਸੀਂ ਉਹਨਾਂ ਦਾ ਮਾਲਕ ਬਣਾਵਾਂਗੇ। ਪੁਲ ਬਣਾਉਣ ਵਾਲੇ ਨੇ ਸਤਲੁਜ ਤੇ, ਕਿਉਂਕਿ ਫਲੱਡ ਆ ਜਾਂਦੇ ਨੇ, ਸਕੂਲ ਅਪਗ੍ਰੇਡਸ ਕਰਨ ਵਾਲੇ ਨੇ ਤੇ ਇਹ ਸਾਰੇ ਜਿਹੜੇ ਕੰਮ ਅਸੀਂ ਅ, ਕਰਾਂਗੇ ਔਰ ਆਲਰੇਡੀ ਬਹੁਤ ਸਾਰੀਆਂ ਜਿੰਨੀਆਂ ਵੀ ਸਕੀਮਸ, ਪਾਲਿਸੀਜ਼ ਚੱਲ ਰਹੀਆਂ ਨੇ, ਉਹ ਸਾਰੇ ਗਰੀਬਾਂ ਦੇ ਹਿੱਤ ਵਿੱਚ ਚੱਲ ਰਹੀਆਂ ਨਰਿੰਦਰ ਮੋਦੀ ਜੀ ਦੀ।
ਸਰ,
ਸੈਂਟਰ 'ਚ ਕਿਹਦੀ ਸਰਕਾਰ ਆ ਰਹੀ ਹੈ ਜਨਾਬ?
ਹਾਂਜੀ,
ਕੇਂਦਰ 'ਚ ਕੌਣ ਸਰਕਾਰ ਬਣਾਉਣ ਜਾ ਰਹੀ ਹੈ?
ਇਹਦੇ 'ਚ ਕੋਈ ਸ਼ੱਕ ਹੈ? ਦੱਸ ਹੁਣ, ਤੂੰ ਤਾਂ ਉਹ ਸਵਾਲ ਪੁੱਛ ਲਿਆ ਵੀ ਤੁਹਾਨੂੰ ਪਤਾ ਹੀ ਹੈ ਵੀ ਮੋਦੀ ਸਾਹਿਬ ਸਰਕਾਰ ਬਣਾ ਰਹੇ। ਕੇਜਰੀਵਾਲ ਤਾਂ ਸਾਰੀ ਉਮਰ ਨਹੀਂ ਬਣਾ ਸਕਦਾ ਗਾ, ਤੁਹਾਨੂੰ ਪਤਾ।
ਸਰ,
ਸੋਢੀ ਸਾਹਿਬ, ਕੀ ਰੁਝਾਨ ਹੈਗੇ ਆ ਪੂਰੇ ਲੋਕ ਸਭਾ ਹਲਕੇ ਦੇ?
ਬਹੁਤ ਅੱਛਾ ਰੁਝਾਨ ਹੈ। ਇਸ ਵੇਲੇ ਹਰ ਪਾਸਿਓਂ ਖਬਰ ਆ ਰਹੀ ਹੈ, ਮੇਰੇ ਖਿਆਲ ਵੀਹ ਬਾਈ ਪਰਸੈਂਟ ਤੋਂ ਉੱਤੇ ਵੋਟ ਪੋਲ ਹੋ ਚੁੱਕੀ ਹੈ ਇਸ ਵੇਲੇ।
ਮੌਸਮ ਵੀ ਸਾਥ ਦੇ ਰਿਹਾ।
ਮੌਸਮ ਸਾਥ ਦੇ ਰਿਹਾ ਹੈ। ਗੁਰੂ ਮਹਾਰਾਜ ਦੀ ਮਿਹਰਬਾਨੀ ਹੈ, ਤੁਹਾਡੇ ਭਰਾਵਾਂ ਦਾ ਸਾਥ ਹੈ। ਤੇ ਤੁਸੀਂ ਮੈਨੂੰ ਇਹ ਹੁਣ ਗੱਲ ਦੱਸੋ ਵੀ ਤੁਸੀਂ ਸਾਰੇ ਵੋਟ ਪਾਏ ਹੋ?
ਅਜੇ ਪਾਉਣੀ ਹੈ ਜੀ।
ਪਾਓ ਫਿਰ ਜਾ ਕੇ, ਭਾਰਤੀ ਜਨਤਾ ਪਾਰਟੀ ਉਡੀਕ ਰਹੀ।
ਸਰ, ਪਿਛਲੇ ਦਿਨੀ ਵੱਡੇ ਭਰਾ ਜੀ ਦਾ ਤੁਹਾਡਾ ਦੇਹਾਂਤ ਹੋ ਗਿਆ ਸੀ, ਉਸ ਨੂੰ ਲੈ ਕੇ ਅੱਜ
ਉਹ ਬੜਾ ਅਨਫੋਰਚੂਨੇਟ ਹੋਇਆ ਜੀ ਜੋ, ਪਰ ਵਾਹਿਗੁਰੂ ਦਾ ਹੁਕਮ ਹੁੰਦਾ ਹੈ। ਮੇਰੇ ਵੱਡੇ ਭਾਈ ਸਾਹਿਬ ਸੀ, ਮੇਰੇ ਬਾਪ ਸਮਾਨ ਸੀ, ਉਹ ਚੱਲ ਬਸੇ ਤਿੰਨ ਦਿਨ ਪਹਿਲਾਂ ਤੇ ਪੰਜ ਤਰੀਕ ਨੂੰ ਉਹਨਾਂ ਦਾ ਭੋਗ ਵੀ ਹੈ।
ਅੱਜ ਕਮੀ ਸਰ ਮਹਿਸੂਸ ਹੋ ਰਹੀ ਹੈ?
ਬਿਲਕੁਲ ਪੂਰੀ ਕਮੀ। ਉਹਨਾਂ ਨੇ ਇਸ ਇਲਾਕੇ 'ਚ ਸਾਰਾ ਸਾਰੇ ਲੋਕ ਉਹਨਾਂ ਦੀ ਬੜੀ ਇੱਜ਼ਤ ਕਰਦੇ ਸੀਗੇ ਔਰ ਉਹਨਾਂ ਦੇ ਕਹਿਣੇ 'ਚ ਸੀਗੇ ਔਰ ਉਹ ਹਰ ਇਨਸਾਨ ਦੇ ਨਾਲ ਖੜੇ ਹੁੰਦੇ ਸੀਗੇ, ਹਰ ਗਰੀਬ ਦੇ ਨਾਲ, ਹਰ ਅ, ਵਜ੍ਹਾ ਦੇ ਨਾਲ। ਕਿਸੇ ਦਾ ਕੋਈ ਵੀ ਮੁੱਦਾ ਹੁੰਦਾ ਸੀਗਾ, ਉਹ ਆਪਣਾ ਮੁੱਦਾ ਬਣਾ ਕੇ ਚੱਲਦੇ ਸੀਗੇ।
ਸਰ, ਆਮ ਆਦਮੀ ਪਾਰਟੀ ਦੋ ਸਾਲ ਇੱਕ ਮਹੀਨਾ।